ਕਿ ਆਪਣੀ ਖੇਤਰੀ ਪਾਰਟੀ ਮਾਹ ਪਾਰਟੀ ਸ਼ੋਭੀ ਅਕਾਲੀ ਦਲ ਦੇ ਰਖੇ ਸੁਭਜਿਤ ਕਰ। ਪ੍ਰਧਾਨ ਸਾਹਿਬ ਉਹਨਾਂ ਨੂੰ ਸਭ ਤੋਂ ਪਹਿਲਾਂ ਸ਼ਾਮਿਲ ਕਰਨਗੇ। ਪਹਿਲੇ ਨੰਬਰ ਤੇ ਨੇ ਪ੍ਰਿੰਟਿੰਗ ਕੋਲ ਉਹ ਜਿਹੜੇ ਸਟੇਟ ਪ੍ਰੈਜ਼ੀਡੈਂਟ ਸਾਹਿਬ ਆਮ ਆਦਮੀ ਪਾਰਟੀ। ਥੈਂਕ ਯੂ। ਪ੍ਰੀਤੀ ਮੂਰਖਾ ਜੀ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਦੇ ਆਮ ਆਦਮੀ ਪਾਰਟੀ ਬਣੀ ਹੈ ਉਦੋਂ ਦੇ ਉਹਨਾਂ ਦੇ ਮਹਿਲਾ ਵਿੰਗ ਜਿਹੜੀ ਹੈਗੀ ਉਹਦੇ ਪ੍ਰਧਾਨ ਰਹੇ ਤੇ ਕਿਉਂ ਦੁਖੀ ਹੋਏ ਇਹਦਾ ਇੱਕ ਬਹੁਤ ਵੱਡਾ ਰੀਜ਼ਨ ਹੈ ਕੱਲੇ ਆਨ ਇਸ ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ ਬੜੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕੀ ਆ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ 'ਚ ਹੋ ਕੀ ਗਿਆ ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਸਸੋੜੀਆ ਕੇਜਰੀਵਾਲ ਜੈਨ ਪਾਠਕ ਭੈਰਵ ਕੁਮਾਰ ਸੰਦੀਪ ਪਾਠਕ ਵਿਕਰਮ ਸਾਨੀ ਰਾਗਵ ਚੱਡਾ ਸਾਰੇ ਬਾੜਦੇ ਆ ਕੀ ਕਰਨਾ ਹੈ ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ ਹਰ ਚੇਅਰਮੈਨੀ ਤੇ ਰਾਜ ਸਭਾ ਤੇ ਚੀਫ ਮਿਨਿਸਟਰ ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੇਲਾ ਹੁੰਦਾ ਹੈ ਉਹਵੇਂ ਕੇਜਰੀਵਾਲ ਦੇ ਮਗਰ ਲੇਲੇ ਮੂ ਚੀਫ ਮਿਨਿਸਟਰ ਨੂੰ ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ ਕੇਜਰੀਵਾਲ ਆ ਕੇ ਸੰਬੋਧਨ ਕਰਦਾ ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ ਐਤੋਂ ਮੈਨੂੰ ਲੱਗਦਾ ਐਜੀ ਸਿਚੁਏਸ਼ਨ ਕੱਲੇ ਪੰਜਾਬ ਚ ਦੋ ਹਿੰਦੁਸਤਾਨ ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਏ ਟਰਸਟੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ ਟਰਸਟੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ ਹਰ ਮਿਨਿਸਟਰ ਦੇ ਨਾਲ ਦਿੱਲੀੋਂ ਇੱਕ ਉਹਨਾਂ ਦਾ ਬੰਦੇ ਆਏ ਐ ਬੈਠੇ ਹਰ ਮਹਿਕਮੇ ਵਿੱਚ ਉਹ ਬੰਦੇ ਐ ਮਿਨਿਸਟਰ ਦੇ ਨਾਲ ਟੇਬਲ ਲਾਇਆ। ਉਹ ਸਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਐ। ਮਿਨਿਸਟਰ ਦਾ ਕੰਮ ਐ ਕੱਲਾ ਦਸਕਤ ਕਰਨਾ। ਜੇਦੋਂ ਪਤਾ ਹੀ ਉਹ ਕਾਰਨ ਐ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ। ਪੂਰੀ ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ ਲਗਾਤਾਰ ਇਹਨੇ ਮਿਹਨਤ ਕੀਤੀ ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰ ਲਿਆ ਸਾਰਾ ਮਲਾਈ ਉਹ ਲੱਗੇ ਖਾਨ ਨੂੰ ਜਿਨ੍ਹਾਂ ਨੇ ਮਿਹਨਤ ਕੀਤੀ ਖੂਨ ਪਸੀਨੇ ਦੀ ਮਿਹਨਤ ਕਰਕੇ ਪਾਰਟੀ ਖੜੀ ਕਰਤੀ ਉਹਨਾਂ ਨੇ ਸਾਰੇ ਨੂੰ ਇਗਨੋਰ ਕਰਤਾ ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਆ ਗਿਆ ਫਾਈਨੈਂਸ਼ੀਅਲ ਕ੍ਰਾਈਸਿਸ ਤੁਸੀਂ ਦੇਖ ਲਓ ਅੱਜ ਦੀ ਤਰੀਕ ਹੈਗੀ 12 ਤਰੀਕ 11 ਤਰੀਕ ਹੈ 12 ਤਰੀਕ 11 ਤਰੀਕ ਹੈ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਜਿਹੜੇ ਪਹਿਲੀ ਤਰੀਕ ਨੂੰ ਸਰਕਾਰ ਆ ਜਾਂਦੀ ਸੀ ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ ਅੱਜ ਤੱਕ ਨਹੀਂ ਮਿਲੀ ਤੁਸੀਂ ਦੇਖ ਲਓ 1 ਲੱਖ ਕਰੋੜ ਕਰਜ਼ਾ ਲੈ ਲਿਆ ਆ 3 ਸਾਲਾਂ 'ਚ ਤੇ ਕਹਿੰਦੇ ਅਸੀਂ 24 ਹਜ਼ਾਰ ਏਕੜ ਜ਼ਮੀਨ ਖਰੀਦਣੀ ਹੈ ਲੈਂਡ ਪੂਲਿੰਗ ਕਰਨੀ ਹੈ ਇਹ ਕਰਨੀ ਹੈ ਉਹ ਕਰਨੀ ਹੈ ਡਰਮ ਮੈਨੂੰ ਤਾਂ ਡਰ ਆ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਐਨਾ ਹੋ ਜਾਣਾ ਹੈ ਕਿ EMPLOYEES ਮੈਨੂੰ ਲੱਗਦਾ ਦਫਤਰੇ ਨੇ ਬੰਦ ਹੋ ਜਾਣਗੇ ਕਿਉਂਕਿ ਜੇ ਹੁਣ ਤਾਂ 15-20 ਦਿਨ ਹੋ ਗਿਆ ਅਗਲੇ 2 ਮਹੀਨਿਆਂ ਤੋਂ ਮੈਨੂੰ ਲੱਗਦਾ ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ 2-2 ਮਹੀਨੇ ਲੇਟ ਹੋਣਗੀਆਂ ਤਨਖਾਹਾਂ ਪਹਿਲਾ ਸਟੇਟ ਹੋਊਗਾ ਜਿੱਥੇ 2-2 ਮਹੀਨੇ ਤਨਖਾਹਾਂ ਲੇਟ ਹੋਣਗੀਆਂ ਆ ਸਾਰੀਆਂ ਕਰਤੂਤਾਂ ਆਮ ਆਦੀ ਪਾਰਟੀ ਦੀਆਂ ਦੇਖੋ ਕਿੰਨਾ ਵੇਸਟ ਕਰ ਰਹੇ ਆ ਪੈਸਾ ਹਜ਼ਾਰ ਕਰੋੜ ਰੁਪਏ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ ਝੂਠੀਆਂ ਆਪਣੀਆਂ ਫੋਟੋਆਂ ਦਿਖਾਉਣ ਤੇ ਆ ਦੇਖੋ 3 ਸਾਲਾਂ ਤਕਰੀਬਨ 3000 ਕਰੋੜ ਰੁਪਏ ਲਾਤਾ ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ ਇੱਥੇ ਸਰਕਾ ਟੁੱਟੀਆਂ ਪਈਆਂ ਇੱਥੇ ਸੀਵਰੇਜ ਦੀ ਬੁਰੀ ਹਾਲ ਹੈ ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ਹਜ਼ਾਰ ਕਰੋੜ ਰੁਪਏ ਮਹੀਨਾ ਸਾਲ ਦਾ ਲਾ ਰਿਹਾ ਜਿੰਨਾ helicopter ਦਾ ਖਰਚਾ ਜਿੰਨੇ ਜਹਾਜ਼ ਦਾ ਖਰਚਾ ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ ਸਾਰਾ ਪੰਜਾਬ ਸਰਕਾਰ 250 ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਟੀ ਦੇ ਦਿਨ ਲੱਗੇ ਆਹ ਤਾਂ ਹਾਲਾਤ ਆ ਉਨੇ ਬੰਦੇ ਖਸੋੜੀਆਂ ਨਾਲ ਆ ਉਨੇ ਬੰਦੇ ਆ ਭੈਵਿਕ ਮਾਰਨ ਨਾਲ ਆ ਉਨੇ ਬੰਦੇ ਇਹਨਾਂ ਦੇ ਜੈਨ ਨਾਲ ਸਾਰਾ ਅੱਜ ਸਾਰਾ ਢਾਂਚਾ ਆਈ ਹੈ ਮੈਂ ਪੰਜਾਬੀਆਂ ਨੂੰ ਹੱਥ ਬੇਨਤੀ ਬੇਨਤੀ ਕਰਦਾ ਆਹ ਤਾਂ ਈਸਟ ਇੰਡੀਆ ਕੰਪਨੀ ਤੋਂ ਹੀ ਭੜੇ ਹੋਏ ਆ ਤਾਂ ਜਮਾਈ ਇਹਨਾਂ ਨੂੰ ਕੋਈ ਦਰਦ ਨਹੀਂ ਅੱਜ ਦੇਖੋ ਲੋਕੀ ਮਰੀ ਜਾਂਦੇ ਐ ਅਜਮਨ ਹੁਣੀ ਮੈਨੂੰ ਖਬਰ ਆਈ ਸੀ ਮੈਡੀਕਲ ਸਾਹਿਬ ਦੇ ਸਟੈਚੂ ਫਿਰ ਤੋਂ ਵੈਂਟਿਲੇਟाइज ਕਰਤਾ ਕੋਈ ਪੁੱਛਣ ਵਾਲਾ ਨਹੀਂ ਰੋਜ਼ ਡਕੈਤੀਆਂ ਰੋਜ਼ ਮਰਡਰ ਰੋਜ਼ ਐਕਸਟਰਸ਼ਨ ਮੈਂ ਅੱਜ ਲੁਧਿਆਣੇ ਚ ਮੈਂ ਇੰਡਸਟ੍ਰੀਅਲਿਸਟ ਨੂੰ ਮਿਲ ਰਿਹਾ ਹਾਂ ਕਈ ਹਲਕੇ ਵੈਸਟ ਵਾਲੇ ਨੇ ਸਾਰਿਆਂ ਨੂੰ ਫਰੋਤੀਆਂ ਦੇ ਪੈ ਆਇਆ ਤੇ ਸਾਰਿਆਂ ਨੇ ਦਿੱਤੇ ਪੈਸੇ ਜੋ ਕਹਿੰਦੇ ਪੁਲਿਸ ਕੋਲ ਜਾਈਏ ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਪਟਾ ਲਓ ਕਿਉਂਕਿ ਐਵੇਂ ਨਾ ਹੋਏ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜੇ ਜੇ ਪੁਲਿਸ ਕਮਿਸ਼ਨਰ ਪੁਲਿਸ ਹੀ ਆ ਕਰੂਗੀ ਤੇ ਫਿਰ ਰਹੂਗਾ ਕੀ ਐਸ ਕਰਕੇ ਮੈਂ ਆਈ ਬੇਨਤੀ ਕਰਨ ਆਲਾ ਕਿ ਆ ਜਿਹੜਾ ਇਲੈਕਸ਼ਨ ਹੈ ਮੈਂ ਵੈਸਟਰਨ ਬੇਨਤੀ ਕਰਦਾ ਹਾਂ ਤੁਹਾਡੇ ਕੋਲੇ ਪਾਵਰ ਹੈ ਪੰਜਾਬ ਨੂੰ ਬਚਾਉਂਦੀ ਸ਼ੁਰੂ ਕਰ ਦਿਓ ਪੰਜਾਬ ਬਚਾਉਣਾ ਐਸ 19 ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ 92 ਸੀਟਾਂ ਦੇ ਵੀ ਸਕਦੇ ਆ ਤੇ ਸਾਰੀਆਂ ਸੀਟਾਂ ਜਮਾਨਤਾ ਜ਼ਬਤ ਵੀ ਕਰ ਸਕਦੇ ਆ ਮੈਨੂੰ ਪੂਰੀ ਆਸ ਹੈ ਕਿ ਜੈ ਜੈ ਮਾਹੌਲ ਲੱਗਿਆ ਪੰਜਾਬ ਦੇ ਲੋਕ ਹੁਣ ਜਾਗਣਗੇ ਤੇ ਮੈਂ ਸਾਰਿਆਂ ਨੂੰ ਕਹਿਣਾ ਜਾਗੋ ਤੇ ਆਪਣੇ ਪੰਜਾਬ ਨੂੰ ਬਚਾ ਲਓ ਤੇ ਮੈਂ ਇਹਨਾਂ ਦੇ ਨਾਲ ਜਿੰਨੇ ਵੀ ਸਾਥੀ ਆਏ ਆ ਇੱਕ ਕੌਣ ਕੌਣ ਅਮ੍ਰਿਤਾ ਸੋਹੀ ਅਮ੍ਰਿਤਾ ਸੋਹੀ ਜੀ ਜੁਆਇਨ ਕਰਨਾ ਹੈ ਤੁਸੀਂ ਉਹਨਾਂ ਨੂੰ ਇੱਕ ਦੇ ਦਿਓ ਅਮ੍ਰਿਤਾ ਸੋਹੀ ਜੀ ਗੁਰਪ੍ਰੀਤ ਕੌਰ ਸੰਧੂ ਜੀ ਹਰਪ੍ਰੀਤ ਸਿੰਘ ਜੀ ਜੋ ਮੀਡੀਆ ਦੇਖਦੇ ਰਿਹਾ ਸਾਰਾ ਆਮ ਆਦਮੀ ਪਾਰਟੀ ਦੇ ਇਧਰ ਦੇ ਇੱਕ ਬਜਾਜ ਸਾਹਿਬ ਆ ਸਾਰੀ origignal team ਸਾਰੀ ਇਹਨਾਂ ਦੀ ਸਾਰੀ ਸਤੋ ਪਾਲੀ ਦਲ ਵਿਚਾਂ ਦੀ ਆਇਆ ਕਿਰਾ ਮੈਂ ਤੁਹਾਨੂੰ ਇਹ ਨਾ ਦੱਸਦਾ ਅਗਲੇ ਸਾਲ ਸਮਝ ਲਓ ਇਸ ਟਾਈਮ ਤੱਕ ਮਲਾਕ ਬੰਦਾ ਨਹੀਂ ਰਹਿਣਾ ਆਮਾਦੀ ਪਾੜੀ ਮੈਂ ਤਾਂ ਆ ਵੀ ਕਹਿਣਾ ਜਿਹੜਾ ਰੋੜਾ ਸਾਹਿਬ ਵੀ ਪਹਿਲੇ ਭੱਜਗੇ ਜਿਹੜਾ ਹੁਣ ਕੈਂਡੀਡੇਟ ਹੈ ਨਾ ਮੇਰਾ ਲਿੱਖ ਕੇ ਲੈ ਲਈ ਵਾਦੇ ਰੋੜਾ ਸਾਹਿਬ ਸੰਦੇ ਵੀ ਹੋਣੇ ਆ ਉਹ ਨਹੀਂ ਰਹਿਣਗੇ ਆਮਾਦੀ ਪਾੜੀ ਆ ਤਾਂ ਟੈਂਪਰਰੀ ਸਾਲ ਕੋ ਫਾਇਦਾ ਫੂਦਾ ਲੈਣ ਵਾਸਤੇ ਇੱਥੇ ਗਏ ਆ ਕਿਸੇ ਨੇ ਨਹੀਂ ਰਹਿਣਾ ਸਾਰੇ ਹੱਕੇ ਪਏ ਆ ਭਾਰੇ ਤੁਸੀਂ ਦੇਖੋ ਵਿਚਾਰੇ ਨੂੰ ਐਮਪੀ ਤੋਂ ਬਣਾਤਾ ਥੱਲੇ ਲੋਕੀ ਪ੍ਰਮੋਸ਼ਨ ਲੈ ਕੇ ਜਾਂਦੇ ਆ ਡਿਮੋਟ ਕਰਤਾ ਕਿਉਂਕਿ ਕੇਜਰੀਵਾਲ ਨੂੰ ਬਣਾਉਣਾ ਐਮਪੀ ਪੰਜਾਬ ਤੋਂ ਕੇਜਰੀਵਾਲ ਜਾਊਗਾ ਐਮਪੀ ਆਹ ਦੇਖ ਲੋ ਹਾਲਾਤ ਇੱਕ ਬੰਦੇ ਦਾ ਬੇਚੈਰੀ ਤੁੰਗ ਬਸਾ ਕੇ ਕਾਰਨ ਐਮਪੀ ਕੇਜਰੀਵਾਲ ਦਾ ਛੋਟਾ ਬੱਸ ਆ ਜੀ ਹਾਲਾਤ ਜੀ ਤੁਸੀਂ ਕੋਈ ਬੋਲਣਾ ਹਾਂਜੀ ਜੀ ਇੱਕ ਮਿੰਟ ਤੁਸੀਂ ਬੋਲ ਦਿਓ ਬੋਲੋ ਪਹਿਲਾਂ ਤਾਂ ਸਾਰੇ ਇੱਥੇ ਆਇਆ ਨੂੰ ਮੇਰੇ ਵੱਲੋਂ ਪਿਆਰ ਭਰੀ ਸਾਕੀ ਕਰ। ਅਸੀਂ ਜਿਵੇਂ ਬਹੁਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ ਸਾਡੇ ਯੂਥ ਨੂੰ ਰੋਜ਼ਗਾਰ ਮਿਲਣਗੇ ਤੇ ਪਰ ਉਹ ਚੀਜ਼ਾਂ ਜਿਵੇਂ 22 ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਅ ਮੈਂ ਨਾ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਜਿਵੇਂ ਕਿ ਮਹਿਲਾਵਾਂ ਦੀ ਹੀ ਫਸਟ ਗਰੰਟੀ ਲਾ ਲੋ 1000 ਰੁਪਏ ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ ਤਾਂ ਮਹਿਲਾਵਾਂ ਕਹਿੰਦੀਆਂ ਸੀਗੇ ਕਿ 1000 ਰੁਪਏ ਗਰੰਟੀ ਦਿਓ ਜੀ ਤਾਂ ਮੈਂ ਆਪਣੇ ਇੱਕ ਸਾਡੇ ਹਾਈ ਕਮਾਂਡ ਪਾਰਟੀ ਹਾਈ ਕਮਾਂਡ ਸੀ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ 1000 ਰੁਪਏ ਗਰੰਟੀ ਸਰ ਕਦੋਂ ਦੋਗੇ ਰਿਲੀਜ਼ ਕਰੋਗੇ ਤਾਂ ਉਹਨਾਂ ਨੇ ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜਕਾਰ ਜਾਂਦੀਆਂ ਨੇ ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ ਇਹ ਸਰਕਾਰ ਇਹ ਜੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਹੈ ਔਰ ਤੁਹਾਨੂੰ ਤੁਹਾਡੇ ਸਾਹਮਣੇ ਹੀ ਐ ਅੱਜ ਪੰਜਾਬ ਦੀਆਂ ਚੇਰਮੈਨੀਆਂ ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰ किनार ਕਰਕੇ ਉਹੀ ਚੇਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ ਇਹਨਾਂ ਦੇ ਖਾਸਮ ਖਾਸ ਸੀ ਇਹਨਾਂ ਦੇ ਚਾਪਲੋਸ ਸੀ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ ਮੈਂ ਕਹਿੰਦੀ ਆ ਮੀਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰ ਕੇ ਅਸੀਂ ਉਹਨਾਂ ਦੇ ਦੁੱਖ ਦੇਖਦੇ ਆ ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਰੀਸੈਂਟਲੀ 1 ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ ਇਹਨਾਂ ਦੇ ਅੰਦਰ ਜੋ ਹੋ ਰਿਹਾ ਹੈ ਉਹ ਸਿਰਫ ਇੱਕ ਦਿਖਾਵਾ ਹੈ ਹੋਰ ਕੁਝ ਨਹੀਂ ਬਸ ਮੈਂ ਤੁਹਾਡੇ ਸਾਰੇ ਅੱਗੇ ਇਹੀ ਬੇਨਤੀ ਕਰਦੀ ਆ ਲੁਧਿਆਣਾ ਵਾਸੀਆਂ ਦੇ ਅੱਗੇ ਦੇਖੋ ਹੁਣੇ ਅੱਜ ਇਹ ਬਿਲਕੁਲ ਇਹ ਹੈ ਕਿ ਸੰਜੀਵ अरोड़ा ਨੂੰ ਅੱਗੇ ਕੀਤਾ ਗਿਆ ਮੋਰਾ ਬਣਾਇਆ ਗਿਆ ਹੈ ਕਿ ਇਸ ਕਰਕੇ ਕੇਜਰੀਵਾਲ ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ ਅੱਜ ਪੂਰੇ ਪੰਜਾਬ ਦੇ ਐਮ ਐਲ ਏ ਮੰਤਰੀ ਲੁਧਿਆਣੇ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ ਪੰਜਾਬ ਦਾ ਦੇਖੋ ਕੀ ਕੰਮ ਹੋ ਰਿਹਾ ਕੋਈ ਕੰਮ ਨਹੀਂ ਹੋ ਰਿਹਾ ਕੋਈ ਕੁਝ ਨਹੀਂ ਲਾਈਨ ਆਂਡ ਆਰਡਰ ਦਾ ਉਹ ਧਜੀਆਂ ਉਡਾਈਆਂ ਜਾ ਰਹੀਆਂ ਨੇ ਮਤਲਬ ਇੰਨਾ ਕਿ ਪੰਜਾਬ ਦਾ ਇਹ ਕਹਿੰਦੇ ਨੇ ਰੰਗਲਾ ਪੰਜਾਬ ਇਹਨਾਂ ਨੇ ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਕਿ ਕਹਿ ਨਹੀਂ ਸਕਦੇ ਇਹ ਤੁਹਾਡੇ ਸਾਹਮਣੇ ਹੀ ਹੈ ਗੰਦਲਾ ਪੰਜਾਬ ਗੰਦਲਾ ਪੰਜਾਬ ਕਰ ਦਿੱਤਾ ਤਾਂ ਸਾਨੂੰ ਮਜਬੂਰਨ ਇਹ ਪਾਰਟੀ ਛੱਡਨੀ ਪਈ ਪਰ ਮੈਂ ਤੁਹਾਡੇ ਸਾਰੇ ਲੋਕਾਂ ਅੱਗੇ ਤੁਹਾਡੇ ਚੈਨਲਾਂ ਦੇ ਥਰੂ ਸਾਰੇ ਅੱਗੇ ਇਹੀ ਅਪੀਲ ਕਰੂੰਗੀ ਪਲੀਜ਼ ਆਪਣੇ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਬਚਾ ਸਕਦੀ ਹੈ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ ਪੰਜਾਬ ਦਾ ਭਲਾ ਸੋਚੂਗੀ ਔਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੀ ਤੁਹਾਡੇ ਸਾਹਮਣੇ ਹੀ ਆਪਣੇ ਉਹਨਾਂ ਨੇ ਦੇਖੋ ਕਿੰਨੇ ਕੰਮ ਕੀਤੇ ਨੇ ਅੱਜ ਲੋਕਾਂ ਨੂੰ ਇਹ ਹੋ ਗਿਆ ਕਿ ਲੋਕ ਕਹਿ ਰਹੇ ਨੇ ਕਿ ਅੱਜ ਅਕਾਲੀ ਦਲ ਸਰਕਾਰ ਆਣੀ ਚਾਹੀਦੀ ਹੈ ਯਾਦ ਕਰ ਰਹੇ ਨੇ ਲੋਕ ਲੋਕ ਕਹਿ ਰਹੇ ਨੇ ਕਿ ਸੁਖਵੀਰ ਵਰਗਾ ਬੰਦਾ ਹੀ ਨਹੀਂ ਕੋਈ ਮੇਰੇ ਕੋਲੇ ਕਈ ਲੋਕਾਂ ਦੇ ਪਿਛਰੇ ਪੰਜਾਬ ਤੋਂ ਫੋਨ ਆ ਰਹੇ ਨੇ ਆਲਮੋਸਟ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਭੈਣ ਜੀ ਉਹ ਸਰਕਾਰਾਂ ਵਧੀਆ ਸੀ ਮੈਂ ਪ੍ਰੋਫੈਸਰ ਸੁਮੇਰ ਜੀ ਐ ਇਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ ਇਹ ਪਟਿਆਲਾ ਸ਼ਹਿਰ ਤੋਂ ਬਹੁਤ ਮਿਹਨਤ ਕਰ ਰਹੀ ਸੀ ਡਿਜ਼ਰਵ ਕਰਦੇ ਸੀ ਕੈਂਡੀਡੇਟ ਸੀਗੇ ਤੇ ਇਹਨਾਂ ਨੂੰ ਪਿੱਛੇ ਕਰਕੇ ਇੱਕ ਜਿਹੜੇ ਕਿ ਕਹਿੰਦੇ ਹੁੰਦੇ ਨੇ ਨਾ ਨਾ ਦਲ ਬਦਲੂ ਆ ਜਾਂਦੇ ਨੇ ਕਈ ਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸ਼ਹਿਰ ਤੋਂ ਜੇ ਇਹਨਾਂ ਦੀ ਮਿਹਨਤ ਕਿੱਥੇ ਗਈ ਮੈਂ ਇਹ ਸੋਚਦੀ ਆ ਕਿ ਜਿਨ੍ਹਾਂ ਨੇ ਮਿਹਨਤ ਕੀਤੀਆਂ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਔਰ ਬਸ ਮੈਂ ਇੰਨਾ ਹੀ ਕਹਿਣਾ ਚਾਹੁੰਗੀ ਮੇਰੇ ਨਾਲ ਭੈਣ ਅਮ੍ਰਿਤਾ ਸੋਹੀ ਹੈ ਜੋ ਕਿ ਅਮਲੋਤ ਉਹਨੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਪਾਰਟੀ ਦੇ ਲਈ ਇਹਨਾਂ ਨੂੰ ਵੀ ਦਰਗਿਨਾਰ ਕੀਤਾ ਤੇ ਨਾਲ ਮੇਰੇ ਭੈਣ ਜੀ ਗੁਰਪ੍ਰੀਤ ਸੰਧੂ ਜੀ ਨੇ ਜਿਨ੍ਹਾਂ ਨੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ ਇਸ ਤੋਂ ਅੱਜ ਤਾਂ ਬਸ ਅਸੀਂ ਬਹੁਤ ਇੱਥੇ ਕਿਉਂਕਿ ਸਾਨੂੰ ਇਕਦਮ ਹੀ ਆਣਾ ਪਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਆਮ ਆਦਮੀ ਪਾਰਟੀ ਦੇ ਲੋਕਾਂ ਦੀ ਆਕਾਲੀ ਦਲ ਦੇ ਵਿੱਚ ਜੁਆਇਨਿੰਗਾਂ ਹੋਣਗੀਆਂ ਤੇ ਇਹ ਤੁਸੀਂ ਆਪ ਹੀ ਦੇਖੋਗੇ ਔਰ ਮੋਰ ਤੋਂ ਅਸੀਂ ਆਕਾਲੀ ਦਲ ਨੂੰ ਅੱਗੇ ਲੈ ਕੇ ਆਵਾਂਗੇ ਔਰ ਤਾਂ ਜੋ ਆਕਾਲੀ ਦਲ ਸਾਡੇ ਪੰਜਾਬ ਦਾ ਭਲਾ ਕਰ ਸਕੇ ਤੇ ਪੰਜਾਬ ਦੇ ਲੋਕਾਂ ਦੀ ਸੁਣਵਾਈ ਇਸੇ ਪਾਰਟੀ ਦੇ ਵਿੱਚ ਹੈ ਨਾ ਕਿ ਦਿੱਲੀ ਤੋਂ ਚੱਲਣ ਵਾਲੀਆਂ ਕਿਸੇ ਵੀ ਪਾਰਟੀ ਦੇ ਵਿੱਚ ਹੈ ਤੁਸੀਂ ਤੁਸੀਂ ਉਹਨੇ ਕਿਹਾ ਵੀ 100000 ਰੁਪਏ ਜਿਹੜਾ ਜਿਹੜੀ ਤੋਂ ਦੇਣਾ ਸੀ ਇੱਕ ਲੀਡਰ ਨੇ ਕਿਹਾ ਵੀ ਝੂਠ ਬੋਲਦੀਆਂ ਨੇ ਲੀਡਰ ਦਾ ਨਾਮ ਲੈ ਸਕਦੇ ਦੇਖੋ ਇਹ ਦਿੱਲੀ ਹਾਈ ਕਮਾਂਡੀ ਸੀ ਜਿਨ੍ਹਾਂ ਨੇ ਇਹ ਗੱਲ ਕੀਤੀ ਸੀਗੀ ਦਿੱਲੀ ਦਿੱਲੀ ਦੇ ਹੀ ਐਮਐਲਏ ਨੇ ਮੈਂ ਦੱਸਾਂ ਨਾ ਕੀ ਹੈ ਸਣੇ ਸਭ ਤੋਂ ਵੱਡਾ ਝੂਠਾ ਦਾ ਕੇਜਰੀਵਾਲ ਬਿਲਕੁਲ ਹੋਰ ਕਹਿੰਦੀ ਲੋੜ ਹੀ ਨਹੀਂ ਹਾਂ ਬਿਲਕੁਲ ਸਾਬ ਇਹਦਾ ਐਡੀ ਝੂਠਾ ਹੈ ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ ਇਹ ਸ਼ਕਲ ਹੈ ਜੀ ਬਣਾ ਲਊਗਾ ਮਫਲਰ ਜਪਾ ਕੇ ਖੰਗੀ ਜਾਊਗਾ ਬਿਮਾਰੀ ਕੋਈ ਨਹੀਂ ਉਹਨੂੰ ਦਿਖਾਊਗਾ ਕਿ ਮੈਂ ਆਮ ਆਦਮੀ ਦਾ ਤੇ ਉਹਦੇ ਘਰ ਜਾ ਕੇ ਦੇਖੋ ਕਿੰਨਾ ਲੱਗਦਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ ਆ ਬੇਸਿਕਲੀ ਕੀ ਹੈ ਆ ਸਾਰੇ ਕ੍ਰਿਮਿਨਲ ਇਕੱਠੇ ਹੋਏ ਐ ਲੁੱਟਣ ਵਾਸਤੇ ਇੱਕ ਗੈਂਗ ਬਣ ਗਈ ਸੀ ਉਹਨਾਂ ਵਿਚਾਰੇ ਪੰਜਾਬੀ ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ ਬਾਕੀ ਹਿੰਦੁਸਤਾਨੀ ਫਸਿਆ ਤੇ ਹੁਣ ਗੈਰੀ ਹਾਲਾਤ ਐ ਆ ਇਹਨਾਂ ਦਾ ਲਾਸਟ ਸਟੇਸ਼ਨ ਐ ਇਹਦੇ ਬਾਅਦ ਸਾਰੇ ਅੰਦਰ ਹੀ ਜਾਣਗੇ ਹਲੇ ਤਾਂ ਟੈਂਪਰੀ ਜੇਲ੍ਹ ਚ ਆਏ ਕੋਈ ਨਹੀਂ ਰਹਿਣਾ ਨਾ ਤੋਂ ਬਾਦਲ ਸਾਹਿਬ ਵੀ ਸਵਾਲ ਐ ਆਪੇ डे टू डे न्यूज से अमर और बादल साहब की बात करें बड़े बादल साहब की पांच बार मुख्यमंत्री रहे हैं तीन बार टर्न उन्होंने पूरा किया और दूसरी बात यह के लिए बहुत बढ़िया काम किया आटा दाल स्कीम बहुत सारे अच्छे काम किए अब सवाल मेरा ये है और ऑनेस्ट जवाब मुझे चाहिए अभी व्यापारियों का एक सम्मेलन हो रहा था चंडीगढ़ में और पंजाब के मुख्यमंत्री बोलते हैं बिना नाम लिए ਪਹਿਲੇ ਕੀ ਸਰਕਾਰਾਂ ਮੇ ਵਪਾਰੀਆਂ ਉਸੇ ਆਂਦਲੀ ਕੇ ਤੌਰ ਪਰ ਪੈਸਾ ਲਿਆ ਜਾਂਦਾ ਥਾ ਔਰ ਹਿੱਸੇਦਾਰੀ ਕੀ ਬਾਤ ਕੀ ਜਾਂਦੀ। ਅਬ ਇਸ਼ਾਰਾ ਕਿਸ ਤਰ੍ਹਾਂ ਹੈ ਆਪ ਵੀ ਸਮਝਦਾਰ ਹੈ ਔਰ ਦੂਸਰਾ ਸਵਾਲ ਮੇਰਾ ਇਹ ਹੈ ਅਕਾਲੀ ਦਲ ਕਾ ਕਮਬੈਕ ਕਿਵੇਂ ਹੋਗਾ ਸਰ ਕਮਬੈਕ ਲੋਕਾਂ ਦੇ ਦਿਲਾਂ ਚ ਹੈ ਤੁਸੀਂ ਕਿਸੇ ਨਾਲ ਵੀ ਗੱਲ ਕਰ ਲੋ ਮੈਂ ਜੇ ਤੁਸੀਂ ਜਾਣ ਕੇ ਹੱਥ ਨਹੀਂ ਕਰੇ ਕਰਨੇ ਜੇ ਮੈਂ ਤੁਹਾਨੂੰ ਪੁੱਛਿਆ ਨਾ ਸਾਰੇ ਤੁਸੀਂ ਅਕਾਲੀ ਦਲ ਨੂੰ ਹੀ ਵੋਟ ਪਾਓਗੇ ਮੈਨੂੰ ਪਤਾ ਹੈ ਸਹੀ ਹੈ ਕਿ ਨਹੀਂ ਪਹਿਲੇ ਤੁਸੀਂ ਦੇਖੋ ਜਿਹੜੀ ਆ ਸੜਕਾਂ ਤੇ ਤੁਸੀਂ ਜਾ ਰਹੇ ਹੋ ਜਿਹਦੇ ਸ਼ਹਿਰ ਟ੍ਰੈਫਿਕ ਘਟ ਗਿਆ ਥੋੜੀ ਕਿੰਨੀ ਡਿਵੈਲਪਮੈਂਟ ਹੋਈ ਹੈ ਕਿਤੇ ਹੋਈ ਹੈ ਕਿਤੇ ਮੈਂ ਕਹਿੰਦਾ ਜੇ ਕੈਮਰਾ ਚੇਂਜ ਇੱਧਰੋਂ ਪਾਸੇ ਕਰ ਲੋ ਸਾਰਿਆਂ ਦੇ ਸਿਰ ਐਂ ਹੋਈ ਜਾਂਦੇ ਅੱਜ ਦੱਸਾ ਕੀ ਹੈ ਪਹਿਲੇ ਸਵਾਲ ਦਾ ਜਵਾਬ ਸੋ ਇਹ ਤਾਂਦ ਲੀਆਂ ਉਹਨਾਂ ਕਦ ਦੱਸੇ ਕੀ ਨੇ ਕੀਤੀਆਂ ਹੈ ਮੈਂ ਦੱਸਦਾ ਕੇਜਰੀਵਾਲ ਸੂਰਿਆ ਮਹੀਨੇ ਦਾ ਲੰਦੇ ਅੱਜ ਲੈਂਡ ਪੂਲਿੰਗ ਕੀ ਹੈ ਲੈਂਡ ਪੂਲਿੰਗ ਐਕਟ ਜਿਹੜਾ ਲੈ ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗੇ ਇੱਕ ਦੋ ਦਿਨਾਂ ਚ ਪ੍ਰੈਸ ਕਾਉਂਟ ਕਰਕੇ ਸਭ ਤੋਂ ਵੱਡਾ ਸਕੈਮ ਆ ਲੈਂਡ ਐਕ acquisition ਹੈ ਆ ਡਰਾ ਰਿਆ ਸਾਰੇ ਰਿਜਿਸਟਰ ਡਰਾ ਕੇ ਫਿਰ ਇਹਨਾਂ ਨੂੰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖ ਲਈ ਕਿਦਾ ਮਰਜ਼ੀ ਛੱਡ ਸਕਦੇ ਆ ਤੇ ਕਿਦਾ ਮਰਜ਼ੀ ਅਕਵਾਇਰ ਕਰ ਸਕਦੇ ਆ ਮਤਲਬ 100 100 ਇੱਕ ਕਰੋੜ ਰੁਪਏ ਕਿੱਲਾ ਰੱਖਿਆ ਰੇਟ ਇਹਨਾਂ ਨੇ ਆਪਣਾ ਪ੍ਰਧਾਨ ਜੀ ਡਾਕਟਰਸ ਦਾ ਬੜਾ ਕੌੜਾ ਪੈ ਰਿਹਾ ਜੀ ਕਿਦਾ ਡਾਕਟਰਸ ਦਾ ਹਮਦਰਦ ਕਾ ਰਿਹਾ ਕੋਈ ਡਾਕਟਰ ਦਾ ਕਹਿ ਰਿਹਾ ਕੋਈ ਟੈਸਟ ਕਿਉਂ ਗ੍ਰਾਮ ਵਿੱਚ ਨਹੀਂ ਉੱਠਦਾ ਕੋਈ ਮਤਲਬ ਡਾਕਟਰਸ ਦੋ ਪੈਸੇ ਦੋ ਪੈਸੇ ਅਹੀ ਤਾਂ ਮਰਤਾ ਰਹੀ ਬੰਦੇ ਆ ਮੁੱਖ ਮੰਤਰੀ ਨੂੰ ਪੁੱਛ ਲੋ ਆਪਣਾ ਵੀ ਕਰਾ ਲਈ ਬਾਦ ਸਾਹਿਬ ਆਹ